ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਦੇ ਵਿੱਚ ਜੋ ਤੁਸੀਂ ਇਹ ਬਜ਼ੁਰਗ ਖੜਾ ਦੇਖ ਰਹੇ ਹੋ, ਇਹ ਕਸ਼ਮੀਰ ਤੋਂ ਪੰਜਾਬ ਕਿਸੇ ਖਾਸ ਕੰਮ ਲਈ ਆਇਆ। ਤਾਂ ਦੇਖ ਸਕਦੇ ਹੋ ਤੁਸੀਂ ਇਸ ਬਜ਼ੁਰਗ ਦੀ। क्या नाम है आपका?
मेरा बाली मोहम्मद है जी।
बाली मोहम्मद, कहाँ से आए हो?
मैं जम्मू कश्मीर से, जिला पुंछ से आया।
ਜ਼ਿਲ੍ਹਾ ਪੁੰਛ ਤੋਂ?
हाँ जी।
ਕੀ ਕਰਨ ਆਏ ਹੋ ਇੱਥੇ?
ਮੇਰਾ 2 ਸਾਲ ਹੋ ਗਏ ਮੁੰਡਾ ਗੁਆਚਿਆ ਵਾ ਹੈ। ਹਾਂ। तो ਮੈਂ ਪਿਛਲੇ ਸਾਲ ਵੀ ਸਾਹਿਬਾਂ ਕੋਲ ਵੀਡੀਓ ਬਣਵਾਈ ਸੀ, तो ਉਸ ਦੇ ਵਿੱਚ ਵੀ ਨਾ ਕੋਈ ਪੁਲਿਸ ਨੇ ਮੇਰਾ ਪਰੰਤ ਕੀਆ, ਨਾ ਇੱਕ ਪਬਲਿਕ ਨੇ ਪਰੰਤ ਕੀਆ। ਮੈਂ ਵੀਡੀਓ ਤੇ ਰੋ ਵੀ ਰਿਹਾ ਪਿਛਲੇ ਸਾਲ ਵੀ ਔਰ ਇਸ ਸਾਲ ਵੀ ਰੋ ਰਿਹਾ। ਹਾਂ। तो ਮੇਰਾ ਬੱਚਾ ਜੇ ਕਿਸੇ ਫੈਕਟਰੀ ਵਿੱਚ ਹੈ, ਜਾਂ ਕਿ ਮੇਰਾ ਬੱਚਾ ਕਿਸੇ ਕਾਰਖਾਨੇ ਵਿੱਚ ਹੈ, ਜਾਂ ਮੇਰਾ ਬੱਚਾ ਕਿਸੇ ਨੇ ਥਾਣੇ ਵਿੱਚ ਦਿੱਤਾ ਵਾ ਹੈ, तो ਮਿਹਰਬਾਨੀ ਕਰਕੇ ਮੈਂ ਮੂਹਰੇ ਹੱਥ ਜੋੜਦਾ ਹੂੰ, ਰੱਬ ਦੇ ਨਾਂ ਪਿੱਛੇ, तुम्हारे से भी ਬੱਚੇ ਹੈਗੇ, तो ਬੱਚਿਆਂ ਦਾ ਮਾਂ ਪਿਓ ਨੂੰ ਕਿੰਨਾ ਸਾੜਾ ਹੋਤਾ ਹੈ। ਜਿਸ ਵਕਤ ਮਨ ਦੇ ਨਾਲੋਂ ਛਿੰਗ ਉਤਰ ਜਾਂਦੀ ਹੈ ਲੱਕੜ ਦੇ ਨਾਲੋਂ, ਉਹ ਫਿਰ ਰੱਬ ਹੀ ਮੇਰਾ ਜੋੜਦਾ ਹੈ, ਜਾਂ ਕੋਈ ਬੰਦਾ ਰੱਬ ਦਾ ਪਿਆਰਾ ਹੁੰਦਾ, ਉਹ ਜੋੜ ਦਿੰਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਹੂੰ ਹੱਥ ਜੋੜ ਕੇ ਪੁਲਿਸ ਨੂੰ ਵੀ, ਥਾਣੇਦਾਰ ਸਾਹਿਬ ਨੂੰ ਵੀ, ਥਾਣੇ ਵਿੱਚ ਹੈ, ਜਾਂ ਕਿ ਕਿਸੇ ਫੈਕਟਰੀ ਵਿੱਚ ਹੈ, ਜਾਂ ਕਿ ਕਿਸੇ ਨੇ ਨੌਕਰ ਰੱਖੇ ਵਾ ਗੁੱਜਰਾਂ ਨੇ, ਔਰ ਰੱਬ ਦੇ ਨਾਂ ਪਿੱਛੇ ਇਹ ਫੋਟੋ ਬੱਚੇ ਮੇਰੇ ਦਾ ਹੈ। ਇਹ ਜਾਂ ਨਹੀਂ ਮੇਰਾ ਬੱਚਾ ਗੁਆਚਿਆ ਵਾ, ਨਹੀਂ ਹੈ ਮੇਰਾ ਬੱਚਾ ਗੁਆਚਿਆ ਵਾ, ਤਾਂ ਮੈਂ ਪਿਛਲੇ ਸਾਲ ਵੀ ਵੀਡੀਓ ਬਣਾ ਕੇ ਦੱਸ ਰਿਹਾ ਸਾਹਿਬਾਂ ਕੋਲੋਂ। ਇਹ ਬੱਚਾ ਮੇਰਾ, ਇਹ ਸਰਪੰਚ ਸਾਹਿਬ ਦਾ ਕੇ ਐਡਰੈਸ। ਆਹਾ, ਇਹ ਡਿੱਗੀ ਪਰਚੀ। ਆਹ ਪਰਚੀ ਮੇਰੇ ਪੁੱਤ ਦੀ ਹੈ ਭਾਈ, ਆਹ ਪਰਚੀ। ਔਰ ਇਹ ਸਰਪੰਚ ਸਾਹਿਬ ਦਾ ਹਾਲ ਹਵਾਲਾ ਵੇਖ ਲਿਓ, ਯਾਨੀ ਕਿ ਕੋਈ ਜਾਲੀ ਨਹੀਂ ਹੈ ਮੇਰੇ ਕੋਲ।
ਕੀ ਨਾਂ ਹੈ ਤੁਹਾਡੇ ਬੇਟੇ ਦਾ?
ਮੇਰਾ ਨਾਂ, ਮੇਰੇ ਪਿੰਡ ਦਾ ਨਾਂ ਡੋਡੀ ਹੈ।
ਨਹੀਂ, ਬੇਟੇ ਦਾ ਕੀ ਨਾਂ ਹੈ?
ਮੁਹੰਮਦ ਸੁਲੇਮਾਨ ਹੈ।
ਅੱਛਾ, ਘਰੋਂ ਲੜ ਕੇ ਆਇਆ ਉਹ?
ਨਾ, ਠੀਕ ਠਾਕ ਆਇਆ ਸੀ।
ਕੰਮ ਕਰਨ ਉਰੇ?
ਕੰਮ ਕਰਨ ਆਇਆ ਸੀ। ਹਰ ਸਾਲ ਅਸੀਂ ਆਉਂਦੇ, ਤੁਹਾਨੂੰ ਪਤਾ ਹੀ ਹੈ, 20 ਸਾਲ ਮੈਨੂੰ ਤੇ ਤੁਹਾਡੇ ਪਿੰਡ ਵਿੱਚ ਹੋ ਗਏ ਰਹਿੰਦੇ ਨੂੰ। ਤੇ ਮੈਂ ਮੰਗ ਕੇ ਰੋਟੀ ਖਾਂਦਾ, ਮੰਗ ਕੇ ਚਾय ਪੀਂਦਾ, ਮੰਗ ਕੇ ਮਜ਼ਦੂਰੀ ਕਰਦਾ।
ਹੁਣ ਕਿਆ ਪ੍ਰੋਬਲਮ ਹੈ ਘਰ ਦੀ?
ਘਰ ਦੀ ਕੋਈ ਪ੍ਰੋਬਲਮ ਨਹੀਂ, ਕਾਰੋਬਾਰ ਕਰਨਾ। ਵਹੀ ਮੇਰਾ ਬੱਚਾ ਥਾ ਜਿਹੜਾ ਇਧਰ ਗੁਆਚੇ ਗਿਆ ਹੈ। ਹਾਂ। ਔਰ ਉਸ ਰੱਬ ਦੇ ਨਾਂ ਪਿੱਛੇ तुम्हारे से ਵੀ ਬੱਚੇ ਹੈਗੇ। ਉਹ ਮਾਵਾਂ ਭੈਣਾਂ ਵਾਲੇ, ਜਦੋਂ ਉਸ ਦੀ ਘਰ ਵਾਲੀ ਰੋਂਦੀ ਹੈ, ਫਿਰ ਸਾਡੇ ਦੀ ਰੋਟੀ ਪੱਕੀ ਪਕਾਈ ਉੱਕਣ ਹੀ ਰਹਿ ਜਾਂਦੀ ਹੈ। ਫਿਰ ਉਸ ਦੀ ਪਿਛਲੀ 2 ਸਾਲ ਦੀ ਗੁੱਡੀ ਹੈ, ਉਹ ਜਦੋਂ ਮੰਮੀ ਕਹਿੰਦੀ ਹੈ ਜਾਂ ਪਾਪਾ ਕਹਿੰਦੀ ਹੈ ਜਾਂ ਬਾਬਾ ਕਹਿੰਦੀ ਹੈ ਜਾਂ ਅੰਕਲ ਕਹਿੰਦੀ ਹੈ, ਫਿਰ ਸਾਡੀ ਜਿਹੜੀ ਰੋਟੀ ਹੈ ਪੱਕੀ ਪਕਾਈ ਉੱਕਣ ਹੀ ਰਹਿ ਜਾਂਦੀ ਹੈ। ਇਸ ਕਰਕੇ ਮੈਂ ਮੂਹਰੇ ਸਾਹਿਬਾਂ ਦੇ ਹੱਥ ਜੋੜਦਾ ਕਿ ਰੱਬ ਦੇ ਨਾਂ ਪਿੱਛੇ ਤੁਮ ਨੇ ਵੀ ਬੇਟੇ ਬੱਚੇ ਦਿੱਤੇ ਨੇ, ਉਸ ਰੱਬ ਦੇ ਨਾਂ ਪਿੱਛੇ ਜਿੱਧਰ ਵੀ ਹੈ, ਇਸ ਨੰਬਰ ਤੇ ਸਰਪੰਚ ਸਾਹਿਬ ਤੇ ਫੋਨ ਕਰ ਦੇਣਾ। ਆਪਣਾ ਮੇਰਾ ਨੰਬਰ ਹੈ 8082644562, ਇਹ ਮੇਰੀ ਘਰੇ ਵਾਲੀ ਕੋਲ ਹੈ। ਮੇਰੇ ਭਰਾ ਕੋਲ ਹੈ 7051204458, ਉਹ ਵੀ ਮੇਰੇ ਭਾਈ ਵੱਡੇ ਕੋਲ ਹੈ। ਨਹੀਂ ਤੇ ਜੇ ਉਹ ਸਾਹਿਬ ਵੀਡੀਓ ਬਣਾ ਰਹੇ, ਇਸ ਨੰਬਰ ਤੇ ਫੋਨ ਕਰ ਦੇਣਾ ਕਿ तुम्हारा बेटा भाई मिल गया है, ਆਣ ਕੇ ले जाओ। ये ना कहें कि मजदूरी मांगेगा। मेरे से मस्जिद में, गुरुद्वारे में ਸਹੁੰ ਚੁਕਾ ਲੀ कि मैं उसका एक पैसा लूंगा और ਮੇਰੇ ਰੱਬ ਦੇ ਨਾਂ ਪਿੱਛੇ ਮੇਰੇ ਬੱਚੇ ਨੂੰ, ਪੁਲਿਸ ਨੂੰ ਮੈਂ ਕਹਿ ਰਿਹਾ, ਥਾਣੇਦਾਰ ਸਾਹਿਬ ਨੂੰ ਵੀ ਕਹਿ ਰਿਹਾ, ਸੀਐਮ ਸਾਹਿਬ ਨੂੰ ਵੀ ਕਹਿ ਰਿਹਾ ਕਿ ਮੇਰੇ ਬੱਚੇ ਦੀ ਕਿਉਂ ਨਹੀਂ ਭਾਲ ਕਰਦੇ ਪੰਜਾਬ ਦੇ ਵਿੱਚ? ਯਾਨੀ ਕਿ ਪੰਜਾਬ ਦੇ ਵਿੱਚ, ਪੂਰੀ ਇੰਡੀਆ ਦੇ ਵਿੱਚ।
ਇੱਥੇ ਹੀ ਗੁੰਮਿਆ ਉਹ ਪੰਜਾਬ?
ਇੱਥੇ ਪੰਜਾਬ 'ਚ ਜਾਣ ਕੇ ਗੁੰਮਿਆ ਹੈ।
ਠੀਕ ਹੈ।